ਸਤਿ ਸ੍ਰੀ ਅਕਾਲ ਜੀ। ਹਾਜ਼ਰ ਹਾਂ ਜੀ ਇੱਕ ਨਵੀਂ ਕਹਾਣੀ ਲੈ ਕੇ। ਮੇਰਾ ਨਾਮ ਗੁਰਪ੍ਰੀਤ ਹੈ। ਅਸੀਂ ਦੋ ਭੈਣ ਭਰਾ ਸੀ। ਮੇਰਾ ਭਰਾ ਮੇਰੇ ਤੋਂ 5 ਸਾਲ ਵੱਡਾ ਸੀ। ਅਸੀਂ ਛੋਟੇ ਛੋਟੇ ਹੁੰਦੇ ਸਾਂ ਜਦੋਂ ਸਾਡੇ ਡੈਡੀ ਦੀ ਮੌਤ ਹੋ ਗਈ ਸੀ। ਮੇਰੇ ਭਰਾ ਦਾ ਵਿਆਹ ਮੇਰੀ ਮਾਂ ਨੇ 17ਵੇਂ ਕੁ ਸਾਲ ਵਿੱਚ ਕਰ ਦਿੱਤਾ ਸੀ। ਉਸ ਵੇਲੇ ਮੈਂ 8ਵੀਂ ਕਲਾਸ ਵਿੱਚ ਪੜ੍ਹਦੀ ਹੁੰਦੀ ਸੀ। ਮੇਰੀ ਭਾਬੀ ਬੜੀ ਚੰਗੀ ਸੀ। ਉਹ ਮੈਨੂੰ ਅਤੇ ਮੇਰੀ ਮਾਂ ਨੂੰ ਬੜਾ ਪਿਆਰ ਕਰਦੀ ਸੀ। ਸਾਡੇ ਨਾਲ ਹਰ ਵੇਲੇ ਘੁਲ ਮਿਲ ਕੇ ਰਹਿੰਦੀ ਸੀ। ਹੁਣ ਮੇਰੇ 10ਵੀਂ ਦੇ ਪੇਪਰ ਖਤਮ ਹੋ ਚੁੱਕੇ ਸਨ। ਮੇਰਾ ਰਿਜ਼ਲਟ ਆ ਗਿਆ ਸੀ। ਮੈਂ ਬੜੇ ਸੋਹਣੇ ਨੰਬਰ ਲੈ ਕੇ ਪਾਸ ਹੋ ਗਈ। ਮੈਂ ਅੱਗੇ ਕਾਲਜ ਵਿੱਚ ਪੜ੍ਹਨਾ ਚਾਹੁੰਦੀ ਸੀ। ਭਾਬੀ, ਮਾਂ ਅਤੇ ਵੀਰੇ ਨੇ ਬੜੀ ਖੁਸ਼ੀ-ਖੁਸ਼ੀ ਮੈਨੂੰ ਕਾਲਜ ਵਿੱਚ ਪੜ੍ਹਨ ਲਈ ਹਾਂ ਕਹਿ ਦਿੱਤੀ। ਮੇਰਾ ਵੀਰ ਮੇਰੇ ਮੂੰਹੋਂ ਕੱਢੀ ਹਰ ਗੱਲ ਪੂਰੀ ਕਰਦਾ ਸੀ, ਕੋਈ ਗੱਲ ਨਹੀਂ ਮੋੜਦਾ ਸੀ। ਮੈਨੂੰ ਬਹੁਤ ਪਿਆਰ ਕਰਦਾ ਸੀ। ਉਸਨੇ ਮੇਰੀ ਐਡਮਿਸ਼ਨ ਕਾਲਜ ਵਿੱਚ ਕਰਵਾ ਦਿੱਤੀ। ਮੈਂ ਕਾਲਜ ਜਾਣਾ ਸ਼ੁਰੂ ਕਰ ਦਿੱਤਾ। ਉੱਥੇ ਕਾਲਜ ਦੀਆਂ ਕੁੜੀਆਂ ਵੰਨ ਸਵੰਨੇ ਕੱਪੜੇ ਪਾ ਕੇ ਆਉਂਦੀਆਂ। ਮੈਂ ਵੀਰੇ ਨੂੰ ਕਿਹਾ, ਮੇਰੇ ਕੋਲ ਤਾਂ ਚਾਰ ਕੁ ਸੂਟ ਨੇ, ਮੈਨੂੰ ਹੋਰ ਕੱਪੜੇ ਬਣਾ ਕੇ ਲਿਆ ਕੇ ਦਿਓ। ਵੀਰਾ ਅਤੇ ਭਾਬੀ ਗਏ, ਮੈਨੂੰ 10 ਸੂਟ ਲਿਆ ਕੇ ਦਿੱਤੇ ਉਹਨਾਂ ਨੇ। ਇੰਨਾ ਪਿਆਰ ਕਰਦੇ ਸੀ ਮੈਨੂੰ ਦੋਨੋਂ। ਮੇਰੀਆਂ ਸਾਰੀਆਂ ਸਹੇਲੀਆਂ ਕੋਲ ਫੋਨ ਸੀ। ਉਹ ਮੈਨੂੰ ਅਕਸਰ ਹੀ ਕਹਿੰਦੀਆਂ ਰਹਿੰਦੀਆਂ, ਤੂੰ ਫੋਨ ਨਹੀਂ ਲੈ ਕੇ ਆਉਂਦੀ ਕਾਲਜ ਵਿੱਚ। ਮੈਂ ਉਹਨਾਂ ਨੂੰ ਕਿਹਾ, ਮੇਰੇ ਕੋਲ ਫੋਨ ਨਹੀਂ ਹੈ। ਉਹ ਕਹਿਣ ਲੱਗੀਆਂ, ਆਪਣੇ ਘਰਦਿਆਂ ਨੂੰ ਕਹਿ ਕੇ ਫੋਨ ਤਾਂ ਲੈ ਲੈ, ਇਹ ਤਾਂ ਜ਼ਰੂਰੀ ਹੁੰਦਾ ਨਾਲ ਰੱਖਣਾ। ਮੇਰੀਆਂ ਸਹੇਲੀਆਂ ਦੀਆਂ ਇਹਨਾਂ ਗੱਲਾਂ ਨੇ ਮੇਰਾ ਫੋਨ ਲੈਣ ਵਿੱਚ ਹੋਰ ਹੌਸਲਾ ਅਫਜ਼ਾਈ ਕਰ ਦਿੱਤਾ। ਮੈਂ ਘਰ ਆ ਕੇ ਵੀਰ ਨੂੰ ਕਿਹਾ, ਵੀਰੇ, ਮੇਰੀਆਂ ਸਾਰੀਆਂ ਸਹੇਲੀਆਂ ਕੋਲ ਫੋਨ ਨੇ, ਮੈਨੂੰ ਗੱਲੀਂ ਬਾਤੀਂ ਸੁਣਾਉਂਦੀਆਂ ਰਹਿੰਦੀਆਂ। ਵੀਰਾ ਕਹਿੰਦਾ, ਕੋਈ ਗੱਲ ਨਹੀਂ, ਇਹ ਕਿੱਡੀ ਕੁ ਗੱਲ ਹੈ, ਮੈਂ ਤੈਨੂੰ ਫੋਨ ਲੈ ਕੇ ਦੇਊਂਗਾ। ਵੀਰੇ ਨੇ ਅਗਲੇ ਦਿਨ ਹੀ ਮੈਨੂੰ ਫੋਨ ਲਿਆ ਕੇ ਦੇ ਦਿੱਤਾ। ਮੈਂ ਬੜੀ ਖੁਸ਼ ਸੀ। ਭਾਬੀ ਨੇ ਮੈਨੂੰ ਇਹ ਗੱਲ ਕਹੀ ਸੀ, ਫੋਨ ਦਾ ਸਹੀ ਇਸਤੇਮਾਲ ਕਰੀਂ। ਉਸ ਦਿਨ ਮੈਂ ਭਾਬੀ ਦੀ ਗੱਲ ਦਾ ਮਤਲਬ ਨਹੀਂ ਸਮਝ ਸਕੀ। ਮੈਂ ਕਾਲਜ ਵਿੱਚ ਫੋਨ ਲੈ ਕੇ ਜਾਂਦੀ। ਉੱਥੇ ਮੇਰੀਆਂ ਸਹੇਲੀਆਂ ਨੇ ਮੈਨੂੰ ਫੋਨ ਦੀ ਨੌਲੇਜ ਦੇ ਦਿੱਤੀ। ਇਸ ਤਰ੍ਹਾਂ ਹੀ ਮੈਂ ਕਿ ਇਸ ਤਰ੍ਹਾਂ ਇੰਸਟਾਗ੍ਰਾਮ ਚੱਲਦਾ ਹੈ ਅਤੇ ਇਸ ਤਰ੍ਹਾਂ ਫੇਸਬੁੱਕ 'ਤੇ ਆਪਣੀ ID ਬਣਦੀ ਹੈ। ਮੈਂ ਆਪਣੇ ਬਹੁਤ ਸਾਰੇ ਦੋਸਤ ਬਣਾ ਲਏ। ਮੈਨੂੰ ਹੁਣ ਫੋਨ ਦੀ ਕਾਫੀ ਨੌਲੇਜ ਆ ਚੁੱਕੀ ਸੀ। ਮੈਂ ਫੇਸਬੁੱਕ ID ਬਣਾਈ ਤਾਂ ਉੱਥੇ ਮੇਰਾ ਇੱਕ ਸੋਸ਼ਲ ਮੀਡੀਆ 'ਤੇ ਫਰੈਂਡ ਬਣ ਗਿਆ, ਜੋ ਮੇਰੇ ਨਾਲ ਬਹੁਤ ਸਾਰੀਆਂ ਗੱਲਾਂ ਬਾਤਾਂ ਕਰਦਾ ਰਹਿੰਦਾ। ਸਾਡੀ ਘੰਟਾ ਘੰਟਾ ਚੈਟ ਚੱਲਦੀ ਰਹਿੰਦੀ। ਫਿਰ ਉਸ ਨੇ ਇੱਕ ਦਿਨ ਮੇਰਾ WhatsApp number ਮੰਗਿਆ ਤਾਂ ਮੈਂ ਉਸ ਨੂੰ ਨੰਬਰ ਦੇ ਦਿੱਤਾ। ਹੁਣ ਤਾਂ ਅਸੀਂ ਅੱਧੀ ਅੱਧੀ ਰਾਤ ਤੱਕ ਚੈਟ ਕਰਦੇ ਰਹਿੰਦੇ। ਮੇਰੀ ਮਾਂ ਨੇ ਬਥੇਰਾ ਕਹਿਣਾ, ਕੁੜੀਏ, 11 ਵੱਜ ਗਏ, ਸੌਂ ਜਾ।
ਪਰ ਮੈਨੂੰ ਨੀਂਦ ਕਿੱਥੇ, ਮੇਰੇ ਸਿਰ 'ਤੇ ਤਾਂ ਆਸ਼ਕੀ ਦਾ ਭੂਤ ਸਵਾਰ ਸੀ। ਫਿਰ ਚੈਟ ਤੋਂ ਬਾਅਦ ਚੋਰੀ ਛੁਪੇ ਅਸੀਂ ਫੋਨ ਕਾਲ 'ਤੇ ਵੀ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਇੱਕ ਦਿਨ ਮੇਰੀ ਭਾਬੀ ਨੂੰ ਮੇਰੇ 'ਤੇ ਸ਼ੱਕ ਜਿਹਾ ਹੋਇਆ। ਉਹ ਮੇਰੇ ਫੋਨ ਦੀ ਰਿੰਗ ਵੱਜੀ ਤਾਂ ਭਾਬੀ ਭੱਜ ਕੇ ਆਈ। ਉਸ ਦੇ ਆਉਣ ਤੋਂ ਪਹਿਲਾਂ ਹੀ ਮੈਂ ਫੋਨ ਚੁੱਕ ਲਿਆ। ਮੈਂ ਗੱਲ ਕਰਕੇ ਹਟੀ ਤਾਂ ਭਾਬੀ ਨੇ ਪੁੱਛਿਆ, ਕੌਣ ਸੀ? ਮੈਂ ਕਿਹਾ, ਮੇਰੀ ਸਹੇਲੀ ਸੀ। ਮੈਂ ਮੰਮੀ ਨੂੰ ਕਿਹਾ, ਮੰਮੀ, ਇਹ ਭਾਬੀ ਬੇਵਜ੍ਹਾ ਮੇਰੇ 'ਤੇ ਸ਼ੱਕ ਕਰਦੀ ਰਹਿੰਦੀ ਹੈ, ਇਹ ਚਾਹੁੰਦੀ ਕੀ ਹੈ ਮੇਰੇ ਤੋਂ? ਮੰਮੀ ਭਾਬੀ ਨੂੰ ਬੜਾ ਪਿਆਰ ਕਰਦੀ ਸੀ। ਕਹਿੰਦੀ, ਕੋਈ ਗੱਲ ਨਹੀਂ ਪੁੱਤਰ, ਤੇਰਾ ਧਿਆਨ ਰੱਖਣਾ ਵੀ ਇਹਦਾ ਫਰਜ਼ ਬਣਦਾ ਹੈ। ਪਰ ਮੈਂ ਗੁੱਸੇ ਹੋ ਗਈ, ਮੈਂ ਰੋਟੀ ਨਾ ਖਾਧੀ। ਤਾਂ ਮੰਮੀ ਨੇ ਭਾਬੀ ਨੂੰ ਝਿੜਕਿਆ ਕਿ ਅੱਜ ਤੋਂ ਬਾਅਦ ਕੁੜੀ ਨੂੰ ਕੁਝ ਨਾ ਕਹੀਂ। ਹੁਣ ਮੇਰੀ ਹੋਰ ਸ਼ਹਿ ਹੋ ਗਈ ਸੀ। ਇੱਕ ਦਿਨ ਮੇਰੀ ਨਾਨੀ ਬਿਮਾਰ ਹੋ ਗਈ। ਨਾਨਕੇ ਪਿੰਡ ਤੋਂ ਮੰਮੀ ਨੂੰ ਫੋਨ ਆਇਆ। ਮੰਮੀ ਤੇ ਵੀਰਾ ਉੱਥੇ ਚਲੇ ਗਏ। ਭਾਬੀ ਨੇ ਰਾਤ ਦੀ ਰੋਟੀ ਖਾਣ ਵੇਲੇ ਮੈਨੂੰ ਕਿਹਾ, ਅੱਜ ਆਪਾਂ ਇੱਕੋ ਕਮਰੇ ਵਿੱਚ ਸੌਂ ਜਾਵਾਂਗੇ, ਤੇਰੇ ਕਮਰੇ ਵਿੱਚ ਜਾਂ ਮੇਰੇ ਕਮਰੇ ਵਿੱਚ। ਮੇਰੇ ਤਾਂ ਜਿਵੇਂ ਗਲ ਵਿੱਚ ਬੁਰਕੀ ਫਸ ਗਈ ਹੋਈ, ਕਿਉਂਕਿ ਮੈਂ ਭਾਬੀ ਨੂੰ ਆਪਣੇ ਕਮਰੇ ਵਿੱਚ ਨਹੀਂ ਸਵਾਵਾਂਗੀ। ਮੈਂ ਕਿਹਾ, ਤੁਸੀਂ ਆਪਣੇ ਕਮਰੇ ਵਿੱਚ ਸੌਂ ਜਾਇਓ, ਮੈਂ ਆਪਣੇ ਕਮਰੇ 'ਚ ਸੌਂ ਜਾਵਾਂਗੀ, ਅਸੀਂ ਅੰਦਰੋਂ ਕੁੰਡੀ ਲਗਾ ਲਵਾਂਗੇ, ਮੈਨੂੰ ਕਿਤੇ ਓਪਰੇ ਥਾਂ ਨੀਂਦ ਨਹੀਂ ਆਉਂਦੀ। ਭਾਬੀ ਕਹਿਣ ਲੱਗੀ, ਚੱਲ ਮੈਂ ਤੇਰੇ ਕਮਰੇ ਵਿੱਚ ਸੌਂ ਜਾਵਾਂਗੀ। ਮੈਂ ਉਸ ਨੂੰ ਕਿਹਾ, ਨਹੀਂ, ਤੁਸੀਂ ਸਵੇਰੇ ਜਲਦੀ ਉੱਠਦੇ ਹੋ ਅਤੇ ਮੇਰੀ ਨੀਂਦ ਖਰਾਬ ਹੋਊਗੀ, ਤੁਸੀਂ ਆਪਣੇ ਕਮਰੇ ਵਿੱਚ ਠੀਕ, ਮੈਂ ਆਪਣੇ ਕਮਰੇ ਵਿੱਚ। ਜਦੋਂ ਮੈਂ ਨਾ ਮੰਨੀ ਤਾਂ ਭਾਬੀ ਕਹਿੰਦੀ, ਠੀਕ ਹੈ, ਤੇਰੀ ਮਰਜ਼ੀ। ਭਾਬੀ ਦਾ ਧਿਆਨ ਪਰ ਮੇਰੇ ਵਿੱਚ ਹੀ ਸੀ। ਮੈਂ ਬੈੱਡ 'ਤੇ ਲੰਮੀ ਪੈ ਗਈ, ਪਰ ਅੰਦਰੋਂ ਕੁੰਡੀ ਲਗਾਉਣੀ ਭੁੱਲ ਗਈ। ਉਸ ਦਿਨ ਫੇਸਬੁੱਕ ਵਾਲੇ ਫਰੈਂਡ ਨਾਲ ਗੱਲ ਕਰ ਰਹੀ ਸੀ ਤਾਂ ਸ਼ਾਇਦ ਭਾਬੀ ਨੇ ਸੁਣ ਲਿਆ ਸੀ ਮੈਨੂੰ। ਰਾਤ ਨੂੰ 10 ਕੁ ਵਜੇ ਵੀਡੀਓ ਕਾਲ ਕਰਨ ਲਈ ਕਿਹਾ ਉਸਨੇ। ਮੈਂ ਭਾਬੀ ਦੇ ਕਮਰੇ ਦਾ ਦਰਵਾਜ਼ਾ ਵੇਖਿਆ ਤਾਂ ਦਰਵਾਜ਼ਾ ਅੰਦਰੋਂ ਲੌਕ ਸੀ। ਮੈਨੂੰ ਲੱਗਿਆ ਸ਼ਾਇਦ ਭਾਬੀ ਸੌਂ ਗਈ ਹੈ। ਮੈਂ ਬੇਫਿਕਰ ਹੋ ਕੇ ਉਸ ਨਾਲ ਵੀਡੀਓ ਕਾਲ ਲਗਾਈ। ਉਸ ਨੇ ਪਹਿਲਾਂ ਤਾਂ ਮੇਰੀ ਰੱਜ ਕੇ ਤਾਰੀਫ ਕੀਤੀ ਕਿ ਤੁਸੀਂ ਬਹੁਤ ਸੋਹਣੇ ਹੋ, ਜਿੰਨੀ ਸੁਰੀਲੀ ਤੁਹਾਡੀ ਆਵਾਜ਼ ਹੈ, ਤੁਸੀਂ ਉਸ ਤੋਂ ਵੀ ਕਿਤੇ ਜ਼ਿਆਦਾ ਸੋਹਣੇ ਹੋ। ਹੁਣ ਮੈਂ ਤੁਹਾਡੇ ਤੋਂ ਜ਼ਿਆਦਾ ਦੂਰ ਟਾਈਮ ਨਹੀਂ ਰਹਿ ਸਕਦਾ, ਬਸ ਜਲਦੀ ਹੀ ਵਿਚੋਲਾ ਪਾ ਕੇ ਤੁਹਾਡੇ ਘਰ ਗੱਲ ਕਰਾਂਗੇ। ਮੈਂ ਤੁਹਾਡੇ ਘਰ ਅਤੇ ਤੁਹਾਡੇ ਘਰ ਦੇ ਵੀ ਮੰਨ ਜਾਣਗੇ, ਕਿਉਂਕਿ ਮੈਂ ਬਹੁਤ ਅਮੀਰ ਘਰਾਣੇ ਦਾ ਮੁੰਡਾ ਹਾਂ। ਮੇਰੇ ਪਿਓ ਕੋਲ 100 ਕਿੱਲਾ ਜ਼ਮੀਨ ਦਾ ਹੈ। 100 ਕਿੱਲੇ ਦਾ ਨਾਂ ਸੁਣ ਕੇ ਤਾਂ ਮੇਰੀਆਂ ਅੱਖਾਂ ਅੱਡੀਆਂ ਰਹਿ ਗਈਆਂ ਵੀ ਸੱਚੀ 100 ਕਿੱਲਾ? ਕਹਿੰਦਾ ਹਾਂ। ਕਹਿੰਦਾ, ਤੁਹਾਡੇ ਕੋਲ ਕਿੰਨੀ ਜ਼ਮੀਨ ਹੈ? ਮੈਂ ਕਿਹਾ, ਸਾਡੇ ਕੋਲ 15 ਕਿੱਲੇ ਹੈ। ਕਹਿੰਦਾ, ਕੋਈ ਗੱਲ ਨਹੀਂ, ਮੈਨੂੰ ਕੋਈ ਦਾਜ ਦਹੇਜ ਦੀ ਮੈਂ ਮੰਗ ਨਹੀਂ ਕਰਾਂਗਾ, ਤੁਹਾਡੇ ਘਰ ਦੇ ਖੁਸ਼ੀ ਖੁਸ਼ੀ ਰਿਸ਼ਤਾ ਕਰ ਦੇਣਗੇ। ਇਸ ਤਰ੍ਹਾਂ ਗੱਲਾਂ ਕਰਦਿਆਂ ਕਰਦਿਆਂ ਉਸਨੇ ਮੈਨੂੰ ਕਿਹਾ ਕਿ ਹੁਣ ਸਾਡੇ ਵਿਆਹ 2-3 ਮਹੀਨੇ ਦੇ ਵਿੱਚ ਹੋ ਜਾਵੇਗਾ ਅਤੇ ਗੁੱਸਾ ਨਾ ਕਰੋ ਤਾਂ ਮੈਨੂੰ ਆਪਣਾ ਫਿਗਰ ਦਿਖਾ ਸਕਦੇ ਹੋ? ਮੈਂ ਮੰਨ ਗਈ। ਮੈਂ ਕਿਹਾ, ਦਿਖਾ ਦਿੰਦੀ ਹਾਂ, ਇਹਦੇ ਵਿੱਚ ਕਿੱਡੀ ਕੁ ਗੱਲ ਹੈ, ਵੀਡੀਓ ਕਾਲ 'ਤੇ ਤਾਂ ਦਿਖਾਉਣਾ ਹੈ। ਮੈਂ ਸੋਚਿਆ, ਵੀਡੀਓ ਕਾਲ 'ਤੇ ਇਹ ਮੇਰੇ ਨਾਲ ਕੁਝ ਨਹੀਂ ਕਰ ਸਕਦਾ। ਇੰਝ ਗੱਲਾਂ ਕਰ ਰਹੀ ਸੀ ਤਾਂ ਭਾਬੀ ਨੇ ਆ ਕੇ ਕਮਰੇ ਦੀ ਲਾਈਟ ਜਗਾ ਦਿੱਤੀ। ਮੈਂ ਫੋਨ ਬੰਦ ਕਰਕੇ ਬੈੱਡ 'ਤੇ ਰੱਖ ਦਿੱਤਾ। ਭਾਬੀ ਕਹਿਣ ਲੱਗੀ, ਅੱਧੀ ਰਾਤ ਨੂੰ ਕਿਹੜੀ ਤੇਰੀ ਸਹੇਲੀ ਹੈ ਜਿਹੜੀ ਤੇਰੇ ਨਾਲ ਗੱਲਾਂ ਕਰਦੀ ਹੈ? ਮੈਂ ਕਿਹਾ, ਭਾਬੀ, ਐਵੇਂ ਮੇਰੇ 'ਤੇ ਸ਼ੱਕ ਨਾ ਕਰਿਆ ਕਰ। ਕੁਝ ਸਾਡਾ ਕਾਲਜ ਦਾ ਕੰਮ ਸੀ, ਅਸਾਈਨਮੈਂਟ ਬਣਾਉਣਾ ਸੀ, ਅਸੀਂ ਉਹ ਬਣਾ ਰਹੀਆਂ ਸੀ। ਮੇਰੇ ਅਤੇ ਭਾਬੀ ਵਿੱਚ ਕਾਫੀ ਬਹਿਸਬਾਜ਼ੀ ਹੋਈ। ਭਾਬੀ ਆਪਣੇ ਕਮਰੇ ਵਿੱਚੋਂ ਆਪਣਾ ਕੰਬਲ ਚੁੱਕ ਕੇ ਲੈ ਆਈ ਅਤੇ ਮੇਰੇ ਕਮਰੇ ਵਿੱਚ ਆ ਕੇ ਕਹਿਣ ਲੱਗੀ, ਅੱਜ ਮੈਂ ਇੱਥੇ ਹੀ ਸਵਾਂਗੀ ਤੇਰੇ ਕੋਲ, ਚਾਹੇ ਰਾਜ਼ੀ ਰਹਿ ਚਾਹੇ ਗੁੱਸੇ ਰਹਿ। ਮੈਂ ਭਾਬੀ ਨਾਲ ਮੂੰਹ ਜਿਹਾ ਮਰੋੜ ਕੇ ਦੂਜੇ ਪਾਸੇ ਮੂੰਹ ਕਰਕੇ ਪੈ ਗਈ। ਪਤਾ ਹੀ ਨਾ ਲੱਗਿਆ ਕਦੋਂ ਨੀਂਦ ਆ ਗਈ। ਸਵੇਰੇ ਉੱਠ ਕੇ ਮੈਂ ਆਪਣੀ ਚਾਹ ਖੁਦ ਬਣਾਈ ਅਤੇ ਆਪਣੇ ਲਈ ਪਰੌਂਠਾ ਵੀ ਖੁਦ ਬਣਾਇਆ। ਮੈਂ ਕਾਲਜ ਚਲੀ ਗਈ, ਪਰ ਭਾਬੀ ਨੂੰ ਮੈਂ ਬਿਲਕੁਲ ਨਾ ਬੁਲਾਇਆ। ਮੇਰਾ ਮੂਡ ਬਹੁਤ ਜ਼ਿਆਦਾ ਖਰਾਬ ਸੀ। ਮੈਂ ਕਾਲਜ ਗਈ ਤਾਂ ਮੇਰੀ ਸਹੇਲੀ ਮਨਦੀਪ, ਜਿਸ ਨਾਲ ਮੈਂ ਆਪਣੀ ਹਰ ਗੱਲ ਸ਼ੇਅਰ ਕਰ ਲੈਂਦੀ ਸੀ, ਅਸੀਂ ਛੇਵੀਂ ਕਲਾਸ ਤੋਂ ਇਕੱਠੀਆਂ ਪੜ੍ਹਦੀਆਂ ਆ ਰਹੀਆਂ ਸਨ, ਇਸ ਕਰਕੇ ਮੇਰੀ ਸਭ ਤੋਂ ਪਿਆਰੀ ਸਹੇਲੀ ਸੀ। ਉਸਨੇ ਮੈਨੂੰ ਪੁੱਛਿਆ, ਗੁਰਪ੍ਰੀਤ, ਅੱਜ ਤੇਰਾ ਚਿਹਰਾ ਕਿਉਂ ਉਤਰਿਆ ਹੋਇਆ ਹੈ? ਕੀ ਗੱਲ ਹੈ? ਘਰੇ ਸੁੱਖ ਸਾਂਦ ਹੈ? ਮੈਂ ਉਸ ਨੂੰ ਕਿਹਾ, ਹਾਂ ਯਾਰ, ਸਭ ਸੁੱਖ ਸਾਂਦ ਹੈ, ਪਰ ਮੈਂ ਤੈਨੂੰ ਕੀ ਦੱਸਾਂ, ਰਾਤ ਮੇਰੇ ਫੇਸਬੁੱਕ ਵਾਲੇ ਫਰੈਂਡ ਦਾ ਫੋਨ ਆਇਆ ਸੀ। ਅਸੀਂ ਦੋਨੋਂ ਜਾਣੇ ਗੱਲਾਂ ਬਾਤਾਂ ਕਰ ਰਹੇ ਸੀ ਕਿ ਭਾਬੀ ਨੂੰ ਮੇਰੇ 'ਤੇ ਸ਼ੱਕ ਹੋ ਗਿਆ। ਉਹ ਮੇਰੇ ਕਮਰੇ ਵਿੱਚ ਆ ਕੇ ਪੈ ਗਈ, ਕਿਉਂਕਿ ਕੱਲ੍ਹ ਮੰਮੀ ਘਰ ਨਹੀਂ ਸੀ ਅਤੇ ਮੈਨੂੰ ਵੀ ਬੜਾ ਸੋਹਣਾ ਮੌਕਾ ਮਿਲਿਆ ਸੀ ਆਪਣੇ ਫੇਸਬੁੱਕ ਵਾਲੇ ਫਰੈਂਡ ਨਾਲ ਵੀਡੀਓ ਕਾਲ 'ਤੇ ਗੱਲ ਕਰਨ ਦਾ। ਉਹ ਕਹਿਣ ਲੱਗੀ, ਗੱਲਾਂ ਤਾਂ ਤੂੰ ਚੈਟ 'ਤੇ ਵੀ ਕਰਦੀ ਰਹਿੰਦੀ ਐ, ਇਹਦੇ ਵਿੱਚ ਇੰਨਾ ਮੂੰਹ ਬਣਾਉਣ ਵਾਲੀ ਕਿਹੜੀ ਗੱਲ ਹੈ? ਮੈਂ ਕਿਹਾ, ਨਹੀਂ ਮਨਦੀਪ, ਕੱਲ੍ਹ ਉਸ ਨੇ ਮੈਨੂੰ ਆਪਣਾ ਫਿਗਰ ਦਿਖਾਉਣ ਬਾਰੇ ਕਿਹਾ ਸੀ। ਤਾਂ ਮੇਰੀ ਇਹ ਗੱਲ ਸੁਣ ਕੇ ਮਨਦੀਪ ਨੇ ਮੇਰੇ ਮੂੰਹ 'ਤੇ ਜ਼ੋਰ ਨਾਲ ਥੱਪੜ ਮਾਰਿਆ। ਕਹਿਣ ਲੱਗੀ, ਪਾਗਲ ਹੋ ਗਈ ਹੈ ਤੂੰ? ਸਾਰਾ ਕਸੂਰ ਤੇਰਾ ਹੈ ਅਤੇ ਦੋਸ਼ ਤੂੰ ਭਾਬੀ ਸਿਰ ਮੜ੍ਹ ਰਹੀ ਹੈ। ਤੈਨੂੰ ਪਤਾ ਉਹ ਫੇਸਬੁੱਕ ਵਾਲੇ ਫਰੈਂਡ ਬਹੁਤ ਗੰਦੇ ਹੁੰਦੇ ਨੇ। ਤੈਨੂੰ ਨਹੀਂ ਪਤਾ, ਮੇਰੇ ਨਾਨਕੇ ਪਿੰਡ ਇੱਕ ਕੁੜੀ ਹੁੰਦੀ ਸੀ ਸ਼ੰਮੀ। ਸ਼ੰਮੀ ਦਾ ਵੀ ਫੇਸਬੁੱਕ ਵਾਲਾ ਇੱਕ ਫਰੈਂਡ ਸੀ। ਤੇਰੇ ਫਰੈਂਡ ਨੇ ਜੋ ਡਿਮਾਂਡ ਕੀਤੀ ਹੈ ਨਾ, ਉਸਨੇ ਵੀ ਉਹੀ ਡਿਮਾਂਡ ਕੀਤੀ ਸੀ। ਬਸ ਫਿਰ ਕੀ, ਸ਼ੰਮੀ ਨੇ ਦਿਖਾ ਦਿੱਤਾ ਫਿਗਰ। ਉਸਨੇ ਵੀਡੀਓ ਬਣਾ ਕੇ ਸੋਸ਼ਲ ਮੀਡੀਆ 'ਤੇ ਐਸੀ ਵਾਇਰਲ ਕੀਤੀ ਕਿ ਸ਼ੰਮੀ ਅਤੇ ਉਸ ਦਾ ਪਰਿਵਾਰ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਹੇ।
ਤੇ ਸ਼ੰਮੀ ਨੇ ਆਤਮ ਹੱਤਿਆ ਕਰ ਲਈ ਸੀ। ਉਸ ਦੀ ਇਹ ਗੱਲ ਸੁਣ ਕੇ ਮੇਰੇ ਸਿਰ ਉੱਤੋਂ ਆਸ਼ਕੀ ਦਾ ਭੂਤ ਉਤਰ ਗਿਆ। ਮੈਂ ਉਸ ਨੂੰ ਕਿਹਾ, ਯਾਰ, ਮੈਂ ਕਿੱਡੀ ਵੱਡੀ ਗਲਤੀ ਕਰ ਰਹੀ ਸੀ। ਇਹ ਤਾਂ ਸ਼ੁਕਰ ਹੈ ਭਾਬੀ ਦਾ, ਜਿਸ ਨੇ ਮੇਰੀ ਅਤੇ ਪਰਿਵਾਰ ਦੀ ਇੱਜ਼ਤ ਬਚਾ ਲਈ। ਹਾਂ, ਕਸੂਰ ਮੇਰਾ ਹੀ ਸੀ ਤੇ ਮੈਂ ਐਵੇਂ ਹੀ ਭਾਬੀ ਨਾਲ ਗੁੱਸੇ ਹੋ ਗਈ। ਅੱਜ ਮੈਂ ਉਸ ਫੇਸਬੁੱਕ ਵਾਲੇ ਫਰੈਂਡ ਨੂੰ ਹਮੇਸ਼ਾ ਹਮੇਸ਼ਾ ਲਈ ਬਲੌਕ ਕਰ ਦਿੱਤਾ ਸੀ। ਮੈਂ ਆਪਣੀ ਸਹੇਲੀ ਮਨਦੀਪ ਨਾਲ ਵਾਅਦਾ ਕੀਤਾ, ਅੱਜ ਤੋਂ ਬਾਅਦ ਮੈਂ ਫੇਸਬੁੱਕ 'ਤੇ ਕੋਈ ਫਰੈਂਡ ਨਹੀਂ ਬਣਾਵਾਂਗੀ, ਫੋਨ ਦਾ ਸਹੀ ਇਸਤੇਮਾਲ ਕਰਾਂਗੀ। ਮੇਰੀ ਸਹੇਲੀ ਨੇ ਮੈਨੂੰ ਘੁੱਟ ਕੇ ਗਲਵੱਕੜੀ ਪਾ ਲਈ। ਮੈਂ ਸ਼ਾਮ ਨੂੰ ਕਾਲਜ ਤੋਂ ਘਰ ਆਈ। ਆ ਕੇ ਮੈਂ ਮੰਜੀ ਉੱਤੇ ਬੈਠੀ ਤਾਂ ਭਾਬੀ ਅੰਦਰੋਂ ਉੱਠ ਕੇ ਆਈ। ਮੇਰੇ ਵਾਸਤੇ ਪਾਣੀ ਦਾ ਗਿਲਾਸ ਲੈ ਕੇ ਮੇਰੇ ਕੋਲ ਆ ਕੇ ਖੜ੍ਹੀ ਹੋ ਗਈ। ਮੈਂ ਉੱਠ ਕੇ ਭਾਬੀ ਨੂੰ ਗਲਵੱਕੜੀ ਪਾ ਲਈ। ਮੈਂ ਰੋਣ ਲੱਗ ਪਈ। ਭਾਬੀ ਕਹਿਣ ਲੱਗੀ, ਕੀ ਗੱਲ ਹੈ ਗੁਰਪ੍ਰੀਤ, ਸੁੱਖ ਹੈ? ਤੂੰ ਕਿਉਂ ਰੋਈ ਜਾ ਰਹੀ ਆਂ? ਮੈਨੂੰ ਗੱਲ ਤਾਂ ਦੱਸ। ਭਾਬੀ ਬੜੀ ਘਬਰਾਈ ਹੋਈ ਸੀ। ਉਸਨੇ ਮੈਨੂੰ ਮੰਜੇ 'ਤੇ ਬਿਠਾਇਆ, ਪਾਣੀ ਪਿਲਾਇਆ। ਫਿਰ ਮੈਂ ਉਸ ਨੂੰ ਸਾਰੀ ਹਕੀਕਤ ਦੱਸੀ। ਮੈਂ ਕਿਹਾ, ਭਾਬੀ, ਮੈਨੂੰ ਮਾਫ਼ ਕਰ ਦਿਓ। ਮੈਂ ਬੇਵਜ੍ਹਾ ਤੁਹਾਡੇ 'ਤੇ ਸ਼ੱਕ ਕਰਦੀ ਰਹੀ, ਬਲਕਿ ਤੁਸੀਂ ਤਾਂ ਮੈਨੂੰ ਸਹੀ ਰਸਤਾ ਦਿਖਾਉਣ ਦੀ ਕੋਸ਼ਿਸ਼ ਕੀਤੀ ਸੀ। ਅੱਜ ਤੋਂ ਬਾਅਦ ਮੈਂ ਤੁਹਾਡੀ ਕਿਸੇ ਵੀ ਗੱਲ ਦਾ ਗੁੱਸਾ ਨਹੀਂ ਕਰਾਂਗੀ। ਜਿੱਥੇ ਮੈਂ ਗਲਤ ਰਾਹ 'ਤੇ ਜਾ ਰਹੀ ਹੋਵਾਂ ਤਾਂ ਤੁਸੀਂ ਮੈਨੂੰ ਝੱਟ ਰੋਕ ਦਿਓ, ਕਿਉਂਕਿ ਤੁਹਾਡਾ ਮੇਰੇ ਨਾਲੋਂ ਜ਼ਿੰਦਗੀ ਦਾ ਵੱਧ ਤਜਰਬਾ ਹੈ, ਤੁਹਾਨੂੰ ਚੰਗੇ ਮਾੜੇ ਦੀ ਪਰਖ ਹੈ। ਮੇਰੀ ਇਹ ਗੱਲ ਸੁਣ ਕੇ ਭਾਬੀ ਨੇ ਮੈਨੂੰ ਆਪਣੀ ਬੁੱਕਲ ਵਿੱਚ ਲੈ ਲਿਆ। ਕਹਿਣ ਲੱਗੀ, ਬੱਚੇ, ਜਿੱਥੇ ਵੱਡੇ ਰੋਕਣ ਉਸ ਰਾਹ 'ਤੇ ਕਦੀ ਨਹੀਂ ਜਾਣਾ ਚਾਹੀਦਾ। ਅਗਰ ਅਸੀਂ ਉਸ ਰਾਹ 'ਤੇ ਤੁਰਾਂਗੇ ਤਾਂ ਉਸ ਰਾਹ ਵਿੱਚ ਪਏ ਕੰਡੇ ਸਾਡੇ ਪੈਰਾਂ ਵਿੱਚ ਚੁੱਭ ਜਾਣਗੇ ਤੇ ਸਾਨੂੰ ਸਾਰੀ ਜ਼ਿੰਦਗੀ ਪਰੇਸ਼ਾਨ ਹੀ ਕਰਦੇ ਰਹਿਣਗੇ। ਹਾਂਜੀ, ਕਿਵੇਂ ਲੱਗੀ ਤੁਹਾਨੂੰ ਸਾਡੀ ਅੱਜ ਦੀ ਕਹਾਣੀ? ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਹਾਣੀ ਨੂੰ ਆਪਣੇ ਪਰਿਵਾਰ ਮੈਂਬਰਾਂ ਵਿੱਚ ਸ਼ੇਅਰ ਜ਼ਰੂਰ ਕਰ ਦਿਓ। ਅੱਜ ਦੀ ਕਹਾਣੀ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਹੋਰ ਕਹਾਣੀ ਦੇ ਨਾਲ।